ਦਾ ਤੀਜਾ ਸਮਝ ਲੈ, ਦੂਜਾ ਸਮਝ ਲੈ, ਮਾਲਕਾਂ ਨੇ ਆਪਾਂ ਨੂੰ ਦੂਜਾ ਦੱਸਿਆ। ਦੇਖ ਸਕਦੇ ਆ, ਕੋਈ ਲਿੱਸੀ ਲਾਮੀ ਨਹੀਂ, ਸੋਹਣੀ ਆ ਦੋਸਤੋ, ਚਮਕ ਦਮਕ ਵੀ ਚੰਗੀ ਆ।
ਉੱਪਰੋਂ ਪੂੜਾ ਪੜਾ ਦੇਖਿਓ ਜੀ, ਘੱਟੋ ਘੱਟ ਡੇਢ ਫੁੱਟ ਪੂੜਾ ਚੌੜਾ ਹੋਊਗਾ ਜੀ, ਖੜਮੇ ਪਿੱਛੇ ਦੀ ਆ ਬਿਲਕੁਲ।
ਸਹੀ ਸਹੀ ਗੱਲ ਆ, ਬਿਲਕੁਲ ਪੱਧਰ ਪਿੱਠ ਪੂੜੇ ਦੀ ਆ। ਜੇ ਗੱਲ ਕਰੀਏ ਨਾ, ਸੰਭਾਈ ਵੀ ਜਿਹੜੇ ਵੀਰ ਤੋਂ ਆਈ ਆ ਚੰਗੀ ਆ। ਅਨੁਮਾਨ ਆ ਵੀ ਦੁੱਧ ਵੀ ਸੋਹਣਾ ਪਿਆਊਗੀ, ਇਹ ਗੱਲ ਨਹੀਂ। ਹਵਾਨੇ ਪੱਖ ਤੋਂ ਸਾਫ ਸੁਥਰੀ ਆ, ਸੇਮ ਸਾਈਜ਼ ਦੇ ਵਿੱਚ ਥਣ ਆ, ਵੇਖ ਸਕਦੇ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਬਾਈ ਰਤਨਦੀਪ ਦੇ ਘਰੋਂ। ਜ਼ਿਲ੍ਹਾ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ ਤੇ ਤਹਿਸੀਲ ਵੀ ਮੁਕਤਸਰ ਸਾਹਿਬ ਪੈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਚਾਰ ਨਗ ਆ, ਦੋ ਸੂਈਆਂ ਸਵਾਈਆਂ ਮੱਝਾਂ ਤੇ ਦੋ ਹੈਗੀਆਂ ਦੋਸਤੋ ਗੱਭਣਾ। ਚੰਗੇ ਜਾਨਵਰ ਹੁੰਦੇ ਆ ਦੋਸਤੋ, ਸਾਫ ਸੁਥਰਾ ਕੰਮ ਹੁੰਦਾ ਬਾਈ ਦਾ ਵਪਾਰ ਦਾ। ਹੁਣ ਜੇ ਗੱਲ ਕਰੀਏ ਨਾ, ਬਾਈ ਕੋਲੇ ਮੱਝਾਂ ਵੀ ਹੁੰਦੀਆਂ ਤੇ ਗਾਵਾਂ ਵੀ ਹੁੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਚਾਰ ਮੱਝਾਂ ਦੋਸਤੋ, ਰੂਟੀਨ ਦੇ ਵਿੱਚ ਹੀ ਪਸ਼ੂ ਹੁੰਦੇ ਆ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਰਤਨਦੀਪ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਹੋ ਠੀਕ ਆ ਜੀ, ਬਹੁਤ ਵਧੀਆ। ਹੋਰ ਆਪਣੇ ਸੁਣਾਓ ਬਾਈ?
ਚਲੋ ਬਹੁਤ ਵਧੀਆ। ਹਾਂਜੀ ਬਾਈ ਜੀ, ਠੀਕ ਠਾਕ, ਵਧੀਆ ਜੀ।
ਠੀਕ ਆ ਬਈ ਰਤਨਦੀਪ, ਆਪਣਾ ਐਡਰੈਸ ਤੇ ਨੰਬਰ ਦੱਸ ਦੀ ਬਈ।
ਐਡਰੈਸ ਆਪਣਾ ਬਾਈ ਜੀ ਪਿੰਡ ਸੀਰਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ,
ਆਪਾਂ ਵੀਹ ਕਿਲੋਮੀਟਰ ਹੀ ਮੁਕਤਸਰ ਤੋਂ ਆ ਤੇ ਵੀਹ ਕਿਲੋਮੀਟਰ ਹੀ ਫਰੀਦਕੋਟ ਤੋਂ ਆ।
ਠੀਕ ਆ, ਯਾਨੀ ਕਿ ਉਨੀ ਵਾਟੀ ਫਰੀਦਕੋਟ ਆ ਤੇ ਉਨੀ ਵਾਟੀ ਮੁਕਤਸਰ ਸਾਹਿਬ।
ਮੁਕਤਸਰ ਤੋਂ ਹਾਂਜੀ ਸੇਮ ਟੂ ਸੇਮ ਆ ਜੀ, ਫਰੀਦਕੋਟ ਵੀ ਵੀਹ ਆ ਤੇ ਮੁਕਤਸਰ ਵੀ ਵੀਹ ਆ ਜੀ।
ਠੀਕ ਠੀਕ ਆ।
ਹਾਂਜੀ ਬਾਈ।
ਅੱਜ ਦੀ ਵੀਡੀਓ ਦੇ ਵਿੱਚ ਬਾਈ ਕਿੰਨੇ ਨਗ ਆਪਣੇ ਕੋਲੇ?
ਅੱਜ ਆਪਣੇ ਕੋਲੇ ਨਗ ਆ ਜੀ ਚਾਰ, ਦੋ ਹਾਂਜੀ, ਦੋ ਸੂਈਆਂ ਸਵਾਈਆਂ ਮੱਝਾਂ ਤੇ ਦੋ ਗੱਭਣਾਂ ਜੀ।
ਚਾਰ ਨਗ ਆ। ਠੀਕ ਆ ਬਈ, ਇੱਕ ਨੰਬਰ ਮੱਝ ਤੋਂ ਸ਼ੁਰੂ ਕਰ ਲਈਏ।
ਹਾਂਜੀ ਬਾਈ।
ਆ ਸਾਹਮਣੇ ਖੜੀ ਆ, ਇਹ ਸੂਈ ਸਵਾਈ ਆ?
ਇਹ ਇਹ ਤਾਜੀ ਸੂਈ ਸਵਾਈ ਹੈ ਜੀ, ਦੂਸਰਾ ਸੂਆ। ਮਾਲਕਾਂ ਦੇ ਦੱਸ ਹਾਂਜੀ, ਮਾਲਕਾਂ ਦੇ ਦੱਸਣ ਮੁਤਾਬਕ ਦੂਸਰਾ, ਅਗਲਾ ਭਾਵੇਂ ਤੀਸਰਾ ਲਾ ਲਿਆ, ਆਪਾਂ ਨੂੰ ਕੋਈ ਚੱਕਰ ਨਹੀਂ ਇਹਦੇ 'ਚ, ਆਪਦੀ ਸਮਝ ਨਾਲ ਲੈ ਲੈ ਜੀ।
ਠੀਕ ਆ, ਦੂਜਾ ਸੂਆ ਸੂਈ ਆ। ਠੀਕ ਆ, ਅਗਲਾ ਆਪਦੀ ਸਮਝ ਨਾਲ ਲੈ ਲੇ। ਠੀਕ ਆ,
ਦੋ ਦਿਨ ਸੂਈ ਨੂੰ ਹੋ ਗਏ, ਮਗਰ ਕੱਟੀ ਹੈ ਜੀ।
ਮਗਰ ਕੱਟੀ ਆ, ਦੋ ਦਿਨ ਹੋ ਗਏ ਸੂਈ ਨੂੰ।
ਹਾਂਜੀ, ਦੋ ਦਿਨ ਸੂਈ ਨੂੰ ਹੋ ਗਏ ਜੀ।
ਤੇ ਕਿੰਨਾ ਕੁ ਬੌਲਾ ਬਈ ਇਸ ਵਕਤ?
ਇਸ ਵਕਤ ਜਿਹੜਾ ਬੌਲਾ ਹੋਊਗਾ ਨੌ ਤੋਂ ਦਸ ਕਿਲੋ ਜੀ।
ਜਾਣੀ ਕਿ ਦਸ ਕਿਲੋ ਚਵਾ ਦਿਆਂਗੇ।
ਦਸ ਕਿਲੋ ਆਪਾਂ ਦੋ ਟਾਈਮ ਚਵਾ ਦਿਆਂਗੇ ਜੀ।
ਠੀਕ,
ਗਾਂ ਅਗਲਾ ਭਾਵੇਂ ਇਹਨੂੰ ਚੌਦਾਂ ਸਮਝੀ ਜਾਵੇ ਤੇ ਪੰਦਰਾਂ, ਜਿੰਨਾ ਜਿਹੋ ਜੀ ਸੇਵਾ ਉਹੋ ਜੀ।
ਉਹ ਤਾਂ ਅਗਲੇ ਦੀ ਸੇਵਾ ਤੇ ਨਿਰਭਰ ਆ ਵੀ ਜਿੰਨਾ ਹੈਗਾ ਆਪਾਂ ਓਨਾ ਦੱਸਤਾ।
ਹਾਂਜੀ ਬਾਈ, ਫਿਲਹਾਲ ਓਨਾ ਜੀ।
ਠੀਕ ਆ, ਤੇ ਸੂਆ ਦੂਜਾ ਹੀ ਸੂਈ ਆ ਰੀਝ ਨਾਲ ਹੈ ਬਈ?
ਹਾਂਜੀ ਬਾਈ। ਹਾਂਜੀ, ਦੂਸਰਾ ਰੀਜਨਲ ਸੂਆ ਸੂਈ ਆ, ਵੱਡੀ ਵੱਡੀ ਬਹੁਤ ਆ, ਸਿੰਗਾਂ ਦੀ ਬੜੀ ਚੰਗੀ ਆ।
ਠੀਕ ਆ,
ਮੇਨ ਗੱਲ ਆ ਜੀ, ਇਹ ਇੱਕ ਉਹ ਪਰਲੀ ਮੱਝ ਤੇ ਇੱਕ ਇਹ, ਦੋਨੇ ਘਰੇ ਇੱਕੇ ਘਰੋਂ ਲਈਆਂ ਜੀ ਦੋਨੇ ਆਪਾਂ।
ਠੀਕ ਆ। ਉਹ ਪਰਲੀ ਕੰਨੀ ਵਾਲੀ ਉਹ ਗੱਭਣ।
ਹਾਂਜੀ, ਪਰਲੀ ਕੰਨੀ ਵਾਲੀ, ਹਾਂਜੀ, ਉਹ ਗੱਭਣਾ ਜੀ, ਐਲ ਤੋਂ ਲਈਆਂ ਆਪਾਂ। ਜੇ ਕਿਸੇ ਭਰਾ ਨੂੰ ਮੰਨ ਕੇ ਚਲੋ ਹੋਵੇ ਸਾਰਾ ਕੁਝ ਡਾਟਾ ਐ ਸੇਮ ਟੂ ਸੇਮ ਦਵਾ ਦਿਆਂਗੇ ਵੀ ਕਿੰਨਾ ਦੁੱਧ ਪਾਉਂਦੀਆਂ ਜਾਂ ਕਿਵੇਂ।
ਠੀਕ ਆ, ਵੀ ਘਰੇਲੂ ਪਰਿਵਾਰ ਤੋਂ ਹੀ ਆਈਆਂ।
ਘਰੇਲੂ ਪਰਿਵਾਰ ਤੋਂ ਆਈਆਂ ਦੋਨੇ ਭਾਜੀ।
ਠੀਕ ਆ, ਚਵਾਈ ਦੀਆਂ ਸਾਫ ਸੁਥਰੀ ਹੈ ਬਈ?
ਬਿਲਕੁਲ ਚੁਆਈ ਦੀ, ਭੂਰ ਛਿੱਟੇ ਦੀ, ਭਾਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ
ਬਾਕੀ ਜਿਹੜਾ ਦੁੱਧ ਆ ਉਹ ਦੋ ਟਾਈਮ ਆਪਣੇ ਘਰੇ ਚੋ ਲੈਣ, ਜਦੋਂ ਗੇਟੋਂ ਬਾਹਰ ਹੋ ਗਈ ਅਗਲੇ ਦੀ।
ਠੀਕ ਆ।
ਹਾਂਜੀ ਬਾਈ ਜੀ।
ਲਓ ਬਈ, ਬਾਈਆਂ ਦਾ ਇੱਥੇ ਆਪਦੀ ਤੁਸੀਂ ਤਿੰਨ ਟਾਈਮ ਚੋ, ਚਾਰ ਟਾਈਮ ਚੋ, ਜਿਹੜੇ ਵੀਰ ਨੇ ਤਸੱਲੀ ਕਰਨੀ ਹੈ ਇੱਥੇ ਕਰ ਸਕਦਾ। ਬਾਅਦ ਚ ਬਾਈਆਂ ਦਾ ਕੋਈ ਵੀ ਪਸ਼ੂ ਦੀ ਕੋਈ ਗਾਰੰਟੀ ਨਹੀਂ ਹੋਊਗੀ, ਕਿਉਂਕਿ ਤੁਸੀਂ ਇੱਥੇ ਆਪਦੀ ਚਵਾਈ ਕਰ ਸਕਦੇ ਆ। ਬੱਚਾ ਕੱਟੀ ਆ, ਦੋ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਹਾਂਜੀ, ਦੋ ਦਿਨ, ਅੱਜ ਤੀਸਰਾ ਦਿਨ ਆ ਜੀ।
ਠੀਕ, ਤੇ ਅੱਜ ਤੀਜਾ ਦਿਨ ਹੋ ਗਿਆ। ਠੀਕ ਆ। ਲਓ ਵੀ, ਸਿੰਗ ਕੁਆਲਿਟੀ ਦੀ ਗੱਲ ਕਰੀਏ ਨਾ, ਬਿਲਕੁਲ ਕੁੰਡਾ ਸਿੰਗ ਆ, ਕਿਸੇ ਪੱਖ ਤੋਂ ਨਹੀਂ। ਜੇ ਗੱਲ ਕਰੀਏ ਨਾ, ਮੱਝ ਖੁੰਝੀ, ਦੂਜਾ ਸੂਆ ਸੂਈ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ।
ਸ਼ਾਮ ਦਾ ਵੇਲਾ, ਉਸ ਢੰਗ ਨਾਲ ਦੀ ਜੱਜਮੈਂਟ ਕਰੋਗੇ, ਕਿਉਂਕਿ ਚਵਾਈ ਦਾ ਵੇਲਾ ਹੀ ਆ। ਸੇਮ ਸਾਈਜ਼ ਦੇ ਵਿੱਚ ਥਣ ਆ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਬਾਕੀ ਭੂਰ ਛਿੱਟੇ ਦੀ ਬਾਈ ਜਾਂਦਾ ਫੁੱਲ ਗਾਰੰਟੀ ਹੋਊ, ਦੇਖ ਸਕਦੇ ਆ। ਮਗਰਲੇ ਪਾਸੇ ਵੀ ਦੋਸਤੋ ਹਵਾਨਾ ਜੇ ਵੇਖੋਗੇ ਨਾ, ਸਾਫ ਸੁਥਰਾ, ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਹਵਾਨੇ ਦੀ ਕਰਵਾ ਦਿੰਨੇ, ਦੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਆ, ਸੋਹਣੇ ਕੱਦ ਕਾਠ ਵਾਲੀ ਆ, ਕੋਈ ਲਿੱਸੀ ਲਾਮੀ ਨਹੀਂ, ਰਾਜੀ ਪਲੀ ਵੀ ਚੰਗੀ ਆ। ਲੈ ਵੀ ਰਤਨਦੀਪ, ਇੱਕ ਵਾਰੀ ਖੋਲ ਲਈ, ਗੇੜਾ ਕਢਵਾ ਦਈਏ ਆਪਾਂ। ਮਗਰ ਜੇ ਗੱਲ ਕਰੀਏ ਨਾ ਕੱਟੀ ਆ, ਕੱਟੀ ਵੀ ਬਹੁਤ ਚੰਗੀ ਆ, ਜੈਡ ਬਲੈਕ ਆ ਕੱਟੀ ਵੀ। ਦੂਜਾ ਸੂਆ ਸੂਈ ਆ ਤੇ ਕੋਈ ਵੀਰ ਬਾਈਆਂ ਦਾ ਤੀਜਾ ਸਮਝ ਲੈ, ਦੂਜਾ ਸਮਝ ਲੈ, ਮਾਲਕਾਂ ਨੇ ਆਪਾਂ ਨੂੰ ਦੂਜਾ ਦੱਸਿਆ। ਦੇਖ ਸਕਦੇ ਆ, ਕੋਈ ਲਿੱਸੀ ਲਾਮੀ ਨਹੀਂ, ਸੋਹਣੀ ਆ ਦੋਸਤੋ, ਚਮਕ ਦਮਕ ਵੀ ਚੰਗੀ ਆ।
ਉੱਪਰੋਂ ਪੂੜਾ ਪੜਾ ਦੇਖਿਓ ਜੀ, ਘੱਟੋ ਘੱਟ ਡੇਢ ਫੁੱਟ ਪੂੜਾ ਚੌੜਾ ਹੋਊਗਾ ਜੀ, ਖੜਮੇ ਪਿੱਛੇ ਦੀ ਆ ਬਿਲਕੁਲ।
ਸਹੀ ਸਹੀ ਗੱਲ ਆ, ਬਿਲਕੁਲ ਪੱਧਰ ਪਿੱਠ ਪੂੜੇ ਦੀ ਆ। ਜੇ ਗੱਲ ਕਰੀਏ ਨਾ, ਸੰਭਾਈ ਵੀ ਜਿਹੜੇ ਵੀਰ ਤੋਂ ਆਈ ਆ ਚੰਗੀ ਆ, ਅਨੁਮਾਨ ਆ ਵੀ ਦੁੱਧ ਵੀ ਸੋਹਣਾ ਪਿਆਊਗੀ, ਇਹ ਗੱਲ ਨਹੀਂ। ਹਵਾਨੇ ਪੱਖ ਤੋਂ ਸਾਫ ਸੁਥਰੀ ਆ, ਸੇਮ ਸਾਈਜ਼ ਦੇ ਵਿੱਚ ਥਣ ਆ, ਵੇਖ ਸਕਦੇ ਆ। ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਲੈ ਚੱਲ ਵੀਰ।
ਬਿਲਕੁਲੋਂ ਐ ਨਾ ਜਮਾ ਖਾਲੀ ਆ, ਬੂੰਦ ਬੂੰਦ ਚੋਂ ਥਣ ਕੋਈ ਵੀ ਨਹੀਂ ਪਸਮਿਆ ਹੋਊਗਾ, ਬਿਲਕੁਲ ਚਵਾਈ ਦਾ ਟਾਈਮ ਆ ਜੀ ਨਾਲੇ ਆਪਣਾ।
ਸਹੀ ਗੱਲ ਆ, ਸ਼ਾਮ ਦਾ ਵੇਲਾ, ਬਿਲਕੁਲ ਚਵਾਈ ਦਾ ਵੇਲਾ, ਜੇ ਗੱਲ ਕਰੀਏ ਛੇ ਦੇ ਲਗਭਗ ਟਾਈਮ ਹੈਗਾ। ਹਵਾਨੇ ਪੱਖ ਤੋਂ ਦੋਸਤੋ ਸਾਫ ਸੁਥਰੀ ਝੋਟੀ ਆ। ਰੇਟ ਇਹਦਾ ਪੁੱਛ ਦਿੰਦੇ ਆ ਬਾਈ ਤੋਂ। ਆਹ ਕੱਟੀ ਆ ਮਗਰ, ਵੇਖ ਸਕਦੇ ਆ, ਜਮਾ ਜੈਡ ਬਲੈਕ ਆ, ਪੂਛ ਦੇ ਵਿੱਚ ਵੀ ਕੋਈ ਵਾਲ ਨਹੀਂ ਚਿੱਟਾ, ਜੇ ਗੱਲ ਕਰੀਏ, ਦੇਖ ਸਕਦੇ ਆ। ਬਾਈ ਰਤਨਦੀਪ, ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਬਸ ਫਿਕਸ ਜਿਹਾ ਹੀ ਹੋਊਗਾ ਬਾਈ, ਤੁਹਾਨੂੰ ਪਤਾ ਹੀ ਆ, ਆਪਾਂ ਕੱਲ ਵੀ ਵੀਡੀਓ ਪਾਈ ਸੀਗੀ, ਜਿਹੜਾ ਦੇਣ ਲੈਣ ਵਾਲੇ ਰੇਟ ਹੀ ਹੁੰਦੇ ਆ ਜੀ ਆਪਣੇ।
ਹਾਂਜੀ, ਠੀਕ ਆ, ਕੀ ਕਰ ਦਿਆਂਗੇ ਰੇਟ ਫਿਰ?
ਰੇਟ ਦੇਣ ਲੈਣ ਵਾਲਾ ਹੋਊਗਾ ਇੱਕ ਲੱਖ ਪੰਜ ਹਜ਼ਾਰ ਰੁਪਏ ਜੀ।
ਇੱਕ ਲੱਖ ਪੰਜ ਹਜ਼ਾਰ।
ਜੇ ਕਿਸੇ ਬੰਦੇ ਨੇ ਲੱਖ ਵੀ ਲਾਉਣਾ ਹੋਇਆ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਨਾ ਫੋਨ ਲਾਉਣ, ਬਾਕੀ ਟਰਾਈ ਮਾਰ ਲੈਣ ਕਿਤੋਂ, ਜੇ ਮਿਲਦੀ ਹੋਈ ਅੱਸੀ ਪਚਾਸੀ ਦੀ ਮਿਲਦੀ ਹੋਈ ਤਾਂ ਮੈਂ ਪੰਜ ਹਜ਼ਾਰ ਨਫਾ ਦੇ ਕੇ ਵੀ ਲੈ ਆਉਂਗਾ।
ਠੀਕ ਆ, ਸਹੀ ਸਹੀ ਗੱਲ ਆ,
ਤੇ ਦੂਜੀ ਗੱਲ ਇਹ ਆ, ਤੋਕੜ ਗੱਭਣ ਹੋ ਗਈ ਪਚਾਸੀ ਹਜ਼ਾਰ ਦੀ, ਆਪਾਂ ਨੂੰ ਜਦੋਂ ਮਰਜ਼ੀ ਫੇਰ ਫੋਨ ਕਰ ਦੇਣ ਤੇ ਆਪਾਂ ਫੇਰ ਲੈ ਆਵਾਂਗੇ।
ਸਹੀ ਗੱਲ। ਬਾਕੀ ਝੋਟੀ ਦੀ ਗੱਲ ਕਰੀਏ, ਸਾਫ ਸੁਥਰੀ ਝੋਟੀ ਆ, ਕੋਈ ਨਵੀਂ ਝੋਟੀ ਇਹ ਨਹੀਂ ਵੀ ਇਹ ਤੀਜੇ ਚੌਥੇ ਸੂਏ ਹੋਊਗੀ।
ਹਾਂਜੀ ਬਾਈ, ਇਹ ਕੱਕੀ ਜੀ ਕਾਲੀ ਨਹੀਂ ਭਾਜੀ, ਬਿਲਕੁਲੋਂ ਸਾਪਰ ਕੀ ਕਾਲੀ ਆ, ਸੰਭੀ ਵੀ ਝੋਟੀ ਹੈ ਜੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਲਓ ਬਈ, ਇੱਕ ਪੰਜ ਰੇਟ ਆ ਬਾਈਆਂ ਦਾ, ਮੌਕੇ ਤੇ ਮਾਨਤਾਨ ਹੋ ਸਕਦਾ, ਮੌਕੇ ਤੇ ਹੋ ਜੇ ਹੋ ਜੇ, ਤੇ ਨਹੀਂ ਤਾਂ ਬਾਈ ਦੇ ਰੇਟ ਫਿਕਸ ਜੀ ਹੁੰਦੇ ਆ, ਕਿਉਂਕਿ ਬਾਹਲਾ ਨਹੀਂ ਮਾਰਜਨ ਹੁੰਦਾ ਬਾਈਆਂ ਦਾ ਪਸ਼ੂਆਂ ਦੇ ਵਿੱਚ, ਜਾਇਜ਼ ਹੀ ਰੇਟ ਹੁੰਦੇ ਆ। ਤੇ ਬਾਈ ਦੋ ਨੰਬਰ ਬੂਰੀ ਦੀ ਗੱਲ ਕਰ ਲਈਏ।
ਇਹ ਪਹਿਲਾ ਸੂਆ ਬਾਈ, ਪਹਿਲਾ ਸੂਆ, ਦੋਂਦ ਵਾਲੇ ਦੰਦ ਸੱਟ ਕੇ ਤੇ ਚੌਕ ਵਾਲੇ ਚੱਕੇ ਨਹੀਂ ਹਜੇ, ਚੌਕ ਵਾਲੇ ਸਿੱਟੇ ਵੇ ਆ, ਚੱਕੇ ਨਹੀਂ, ਚੱਕਣੇ ਸ਼ੁਰੂ ਕੀਤੇ ਵੇ ਆ, ਆਪਾਂ ਮੂੰਹ ਪਟਾ ਕੇ ਦਿਖਾਵਾਂਗੇ ਜ਼ਰੂਰ।
ਠੀਕ ਆ, ਪਹਿਲਾ ਸੂਆ ਸੂਈ ਆ। ਠੀਕ, ਚੱਕਣੇ ਸ਼ੁਰੂ ਕਰਤੇ ਆ। ਹੂੰ, ਠੀਕ ਆ,
ਪਰ ਜਿਹੜੀ ਇਹਦੀ ਕੰਡੀਸ਼ਨ ਆ ਜਾਂ ਲੇਵਾ, ਐਂ ਲੱਗਦਾ ਵੀ ਜਿਵੇਂ ਦੂਜਾ ਸੂਆ ਹੁੰਦੀ ਆ। ਹਾਈਟ ਲੈਂਥ ਉੱਪਰਲੀ ਮੱਝ ਨਾਲੋਂ ਵੀ ਜ਼ਿਆਦਾ ਵੱਡੀ ਆ ਇਹਦੀ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਹਾਂਜੀ ਬਾਈ, ਮਗਰ ਕੱਟਾ। ਇਸ ਵਕਤ ਜਿਹੜਾ ਦੁੱਧ ਆ ਪੰਦਰਾਂ ਦਿਨਾਂ ਦੀ ਮੰਨ ਕੇ ਚੱਲੋ ਸੂਈ, ਮਾਲਕਾਂ ਨੇ ਹਫਤੇ ਦੀ ਦੱਸਿਆ ਆਪਾਂ ਨੂੰ, ਆਪਾਂ ਪੰਦਰਾਂ ਦਿਨਾਂ ਦੀ ਮੰਨ ਕੇ ਲਈ ਆ, ਦੁੱਧ ਦਸ ਕਿਲੋ ਹੋਊਗਾ।
ਠੀਕ ਆ, ਠੀਕ ਆ,
ਇਸ ਤੋਂ ਬਾਅਦ ਇਹ ਘਟਾਉਂਦੀ ਆ ਜਾਂ ਵਧਾਉਂਦੀ ਆ, ਅਗਲੇ ਦੀ ਮਰਜ਼ੀ।
ਠੀਕ,
ਆਪਣੇ ਘਰੇ ਦੋ ਟਾਈਮ ਚੋ ਆਪਾਂ ਦਸ ਕਿਲੋ ਦੋ ਟਾਈਮ ਚਵਾ ਕੇ ਦੇਵਾਂਗੇ।
ਠੀਕ, ਆਪਾਂ ਦਸ ਕਿਲੋ ਚਵਾ ਦਿਆਂਗੇ। ਠੀਕ ਆ।
ਹਾਂਜੀ,
ਲਓ ਵੀ ਕੱਦ ਕਾਠ ਨੂੰ ਸੋਹਣੀ ਆ। ਜੇ ਗੱਲ ਕਰੀਏ ਥਣ ਹਵਾਨੇ ਦੀ ਸਾਫ ਸੁਥਰੀ ਆ, ਸੋਹਣਾ ਕੱਦ ਕਾਠ ਆ। ਥਣ ਹਵਾਨੇ ਦੀ ਤੁਹਾਨੂੰ ਜੱਜਮੈਂਟ ਕਰਾ ਦਿੰਨੇ ਆ।
ਸੀਲ ਸੂਲ ਵੀ ਬਹੁਤ ਆ ਜੀ, ਜਿਵੇਂ ਮਰਜ਼ੀ ਬਈ ਜਾਇਓ।
ਦੇਖ ਸਕਦੇ ਆ ਥਣਾਂ ਦਾ ਸਾਈਜ਼ ਬਿਲਕੁਲ ਸਾਫ ਸੁਥਰਾ, ਹੱਥੀ ਚਵਾਈ ਵਾਲਾ ਥਣ ਆ, ਇਹ ਗੱਲ ਨਹੀਂ, ਸਾਫ ਸੁਥਰੀ ਹੈ। ਤੁਸੀਂ ਇੱਥੇ ਦਸ ਕਿਲੋ ਦੁੱਧ ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ ਜੇ। ਚਾਰੇ ਥਣਾਂ ਦਾ ਸੇਮ ਹੀ ਸਾਈਜ਼ ਆ, ਸਾਫ ਸੁਥਰਾ ਥਣ ਆ, ਦੋਨੇ ਪਾਸਿਆਂ ਤੋਂ ਜੱਜਮੈਂਟ ਕਰਾ ਦਿੰਨੇ ਆ। ਸਿੰਗ ਬਿਲਕੁਲ ਕੁੰਡਾ। ਪਹਿਲਾਂ ਬੱਚਾ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਰਤਨਦੀਪ ਖੋਲ ਲਾ ਉਹਨੇ ਬੱਚਾ ਆ ਦੋਸਤੋ। ਭਾਵੇਂ ਦੀ ਕੋਈ ਵੀਰ ਪੰਦਰਾਂ ਦੀ ਸਮਝੇ, ਮਹੀਨੇ ਦੀ ਸਮਝੇ, ਬਾਈਆਂ ਦਾ ਆਪਾਂ ਨੂੰ ਮਾਲਕਾਂ ਨੇ ਹਫਤੇ ਹੀ ਦੱਸ ਕੇ ਦੱਸਿਆ ਸੂਈ ਦੀ। ਤੇ ਦੁੱਧ ਤੁਸੀਂ ਦਸ ਕਿਲੋ ਚੋ ਕੇ ਲੈ ਜਾਣਾ। ਪਹਿਲਾ ਸੂਆ ਸੂਈ ਆ, ਤੋੜ ਕੇ ਤੁਹਾਨੂੰ ਵਿਖਾ ਦਿੰਨੇ ਆ। ਕੱਦ ਕੱਦ ਕਾਠ ਦੀ ਗੱਲ ਕਰੀਏ, ਪੂਰਾ ਵੱਡਾ ਕੱਦ ਕਾਠ।
ਆ ਦੰਦ ਵੀ ਦੇਖੀ ਵੈਸੇ।
ਲਓ ਵੀ ਬਾਈਆਂ ਦਾ ਦੰਦ ਵੇਖੇ ਹੋਏ ਆ, ਚੌਕ ਦੇ ਚੱਕਣੇ ਸ਼ੁਰੂ ਕੀਤੇ ਆ ਸਿੱਟ ਕੇ। ਜੇ ਗੱਲ ਕਰੀਏ ਹਜੇ ਕੱਢੇ ਨਹੀਂ ਗਏ। ਹਵਾਨੇ ਪੱਖ ਤੋਂ ਦੋਸਤੋ ਮਗਰੋਂ ਵੇਖੋਗੇ ਨਾ, ਸਾਫ ਸੁਥਰੀ ਆ, ਦੇਖ ਸਕਦੇ ਆ। ਸੋਹਣੀ ਝੋਟੀ ਆ ਦੋਸਤੋ, ਸੋਹਣਾ ਕੱਦ ਕਾਠ ਆ, ਬੂਰੇ ਰੰਗ ਦੇ ਵਿੱਚ ਆ, ਕੱਟਾ ਨੀਲੀ ਰਾਵੀ ਦਾ ਮਗਰ।
ਇਹ ਬੱਚੇ ਦਾ ਕਰਦੀ ਥੋੜਾ ਜਿਹਾ ਤਾਂ ਖਿੱਚ ਜੀ ਅੰਦਰ ਨੂੰ।
ਠੀਕ ਆ,
ਉਵੇਂ ਸੀਲ ਸੂਲ ਬਹੁਤ ਆ ਜੀ, ਕੋਈ ਚੱਕਰ ਹੀ ਨਹੀਂ। ਬੱਚਾ ਭਾਵੇਂ ਛੱਡੋ, ਭਾਵੇਂ ਪਹਾੜੇ ਤੇ ਚੋਲੋ, ਤਾਂ ਵੀ ਕੋਈ ਚੱਕਰ ਨਹੀਂ।
ਠੀਕ ਠੀਕ। ਲਓ ਵੀ ਬਾਈਆਂ ਦਾ ਭਾਵੇਂ ਦੀ ਪਹਾੜੇ ਤੇ ਝੋਲਿਓ ਜੇ। ਪਹਿਲਾ ਸੂਆ, ਐਡਾ ਸੀਲ ਠੰਡਾ ਪਸ਼ੂ ਆ ਤਾਂ ਘਰੇ ਰੱਖਣ ਨੂੰ ਦੋਸਤੋ ਬਹੁਤ ਚੰਗਾ ਹੁੰਦਾ, ਕਿਉਂਕਿ ਇਹ ਜੇ ਬੱਚੇ ਨੂੰ ਕੋਈ ਬੱਚੇ ਦਾ ਨਹੀਂ ਹੁੰਦਾਗਾ ਪਸ਼ੂ ਨੂੰ। ਤੇ ਰੇਟ ਇਹਦਾ ਹੀ ਪੁੱਛ ਦਿੰਦੇ ਆ ਬਾਈ ਰਤਨਦੀਪ ਤੋਂ। ਬਾਈ ਰਤਨਦੀਪ, ਇਹਦਾ ਰੇਟ ਕੀ ਕਰ ਦਿਆਂਗੇ?
ਰੇਟ ਦੇਣ ਲੈਣ ਵਾਲਾ ਪਚਾਨਵੇਂ ਹਜ਼ਾਰ ਰੁਪਇਆ ਹੋਊਗਾ ਜੀ।
ਪਚਾਨਵੇਂ ਹਜ਼ਾਰ।
ਕੋਈ ਬੰਦਾ ਤਰਾਨਵੇਂ ਵਾਲਾ ਵੀ ਫੋਨ ਨਾ ਲਾਵੇ ਜੀ, ਰਿਕਵੈਸਟ ਆ ਮੇਰੀ।
ਠੀਕ।
ਪਚਾਨਵੇਂ ਹਜ਼ਾਰ ਦੀ ਦੇਣੀ ਹੈ ਤੇ ਬਸ ਦੇਣੀ ਹੈ ਜੀ ਆਪਾਂ।
ਲਓ ਬਈ ਰੇਟ ਬਾਈ ਦੇ ਤੁਹਾਨੂੰ ਅੱਗੇ ਵੀ ਦੱਸਿਆ ਫਿਕਸ ਹੀ ਹੁੰਦੇ ਆ, ਪਚਾਨਵੇਂ ਹਜ਼ਾਰ ਦੀ ਮਿਲ ਜੂਗੀ।
ਹਾਂਜੀ,
ਜਿਹੜਾ ਵੀਰ ਪਸੰਦ ਕਰਦਾ ਆਪਦੀ ਦੋ ਟਾਈਮ ਤਿੰਨ ਟਾਈਮ ਇੱਥੇ ਚੋ ਕੇ ਲੈ ਜਾਓ ਜੇ। ਹਵਾਨੇ ਪੱਖ ਤੋਂ ਦੋਸਤੋ ਤੁਹਾਨੂੰ ਵਿਖਾਤੀ ਆ, ਸਾਫ ਸੁਥਰੀ ਆ, ਚੋ ਕੇ ਤੁਸੀਂ ਲਿਜਾਣੀ ਆ। ਬੱਚਾ ਮਗਰ ਕੱਟਾ, ਇਹ ਤੁਸੀਂ ਸਮਝਣਾ ਵੀ ਭਾਵੇਂ ਦੀ ਮਹੀਨੇ ਦਾ ਲਾ ਲਓ, ਵੀਹਾਂ ਦਿਨਾਂ ਦਾ ਲਾ ਲਓ, ਕੱਟਾ ਤੁਹਾਨੂੰ ਵਿਖਾਤਾ। ਬਾਈਆਂ ਦਾ ਆਪਾਂ ਨੂੰ ਮਾਲਕਾਂ ਨੇ ਹਫ਼ਤੇ ਹੀ ਦੱਸਿਆ। ਇਸ ਤੋਂ ਅੱਗੇ ਵੀ ਤਿੰਨ ਨੰਬਰ ਦੀ ਗੱਲ ਕਰ ਲਈਏ।
ਇਹ ਮਾਲਕਾਂ ਦੇ ਦੱਸਣ ਮੁਤਾਬਕ ਤੀਜਾ ਸੂਆ ਜੀ, ਆਪਾਂ ਚੌਥਾ ਮੰਨ ਕੇ ਲਈਏ, ਅਗਲਾ ਭਾਵੇਂ ਛੇਵਾਂ ਬਣਾ ਲਏ ਜੀ।
ਠੀਕ ਆ।
ਹਾਂਜੀ ਬਈ, ਪੰਜ ਤੋਂ ਛੇ ਦਿਨ ਬਾਕੀ ਹੈ ਜੀ ਹਜੇ।
ਕਿੰਨੇ ਦਿਨ ਲੈ ਜੂ ਬਈ ਰਤਨਦੀਪ ਇਹ? ਠੀਕ ਆ। ਹਵਾਨੇ ਪੱਖ ਤੋਂ ਸਾਫ ਆ ਵੀ।
ਬਿਲਕੁਲ ਉਹ ਸਾਫ਼ ਆ ਜੀ। ਬਾਕੀ ਸੀਲ ਸਲੱਗ ਦੇਖਿਓ ਜੀ ਤੁਸੀਂ।
ਠੀਕ ਹੈ। ਲਓ ਵੀ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਾਈ ਰਤਨਦੀਪ ਦਾ ਬਹੁਤ ਜ਼ਿਆਦੇ ਆ, ਵੇਖ ਸਕਦੇ ਆ। ਹਫਤਾ ਇੱਕ ਲੈ ਜੂ ਬਈ।
ਹਫਤਾ ਲੈ ਜੂ ਜੀ, ਪੰਜ ਚਾਰ ਦਿਨ ਤਾਂ ਪੱਕਾ ਹੀ ਮੰਨ ਕੇ ਹੀ ਚੱਲੋ ਜੀ, ਲੈ ਜੂਗੀ।
ਠੀਕ ਆ, ਠੀਕ ਆ।
ਹਾਂਜੀ ਬਈ,
ਲਓ ਵੀ ਪੰਜ ਚਾਰ ਦਿਨ ਬਾਈਆਂ ਦਾ ਲੈ ਹੀ ਜਾਣੇ ਨੇ, ਕਿਉਂ ਰਾਜੀ ਪਲੀ ਚੰਗੀ ਆ, ਸੰਭਾਈ ਇਹ ਵੀ ਚੰਗੀ ਘਰੋਂ ਆਈ ਆ। ਪੂਛੋਂ ਜੇ ਗੱਲ ਕਰੀਏ ਦੋਸਤੋ, ਅੱਧੀ ਹੈਗੀ ਪੂਛ ਲੰਡੀ ਹੈਗੀ ਆ। ਸਿੰਗ ਕੁਆਲਿਟੀ ਗੱਲ ਕਰੀਏ, ਥੋੜਾ ਜਿਹਾ ਪਿੱਛੇ ਤੋਂ ਹੋ ਕੇ ਮੁੜਿਆ ਹੋਇਆ ਕੁੰਡਾ। ਬਾਈਆਂ ਦਾ ਆਪਾਂ ਚੌਥਾ ਮੰਨ ਕੇ ਲਈ ਆ, ਮਾਲਕਾਂ ਨੇ ਤੀਜਾ ਦੱਸਿਆ। ਤੁਸੀਂ ਭਾਵੇਂ ਦੀ ਦੋਸਤੋ ਤੀਜਾ ਸਮਝੋ, ਚੌਥਾ ਸਮਝੋ, ਪੰਜਵਾਂ ਸਮਝੋ, ਆਪਦੀ ਸਮਝ ਨਾਲ ਲੈਣੀ ਆ। ਰਾਜੀ ਪਲੀ ਚੰਗੀ ਆ।
ਬਈ ਰਤਨਦੀਪ, ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਮਾਲਕਾਂ ਨੇ ਚੌਦਾਂ ਕਿਲੋ ਦੱਸਿਆ ਜੀ, ਪਰ ਗੱਭਣ ਆਪਾਂ ਕੋਈ ਗਾਰੰਟੀ ਨਹੀਂ ਕਰਦੇ, ਅਗਲਾ ਦੇਖੇ ਜੀ।
ਠੀਕ ਹੈ, ਚੌਦਾਂ, ਠੀਕ, ਚੌਦਾਂ ਕਿਲੋ ਦੇ ਲਗਭਗ ਮਾਲਕਾਂ ਨੇ ਬਾਈਆਂ ਦਾ ਦੱਸਿਆ। ਬਾਕੀ ਦੋਸਤੋ ਕੋਈ ਵੀ ਵੀਰ ਪਸੰਦ ਕਰਦਾ ਤਾਂ ਆਪਦੀ ਸਮਝ ਨਾਲ ਲੈ ਲੇ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਦੱਸਣ ਵਾਲਾ ਭਾਵੇਂ ਕੋਈ ਵੀਹ ਦੱਸ ਦੇ, ਦਸ ਦੱਸ ਦੇ, ਉਹ ਆਪਾਂ ਆਪਦੀ ਸਮਝ ਨਾਲ ਲੈਣੀ ਆ ਦੋਸਤੋ, ਜਿਹੜੇ ਵੀਰ ਨੇ ਪੈਸੇ ਲਾਉਣੀ ਆ। ਹਵਾਨੇ ਪੱਖ ਤੋਂ ਦੋਸਤੋ ਤੁਹਾਨੂੰ ਦੋਵੇਂ ਪਾਸਿਓਂ ਜੱਜਮੈਂਟ ਕਰਾ ਦਿੰਦੇ। ਬਾਕੀ ਕਰਮਾਂ ਵਾਲੀ ਸੀਲ ਸਾਊ ਬਹੁਤ ਆ ਦੋਸਤੋ, ਦੇਖ ਸਕਦੇ ਆ, ਹੱਥੀ ਚਵਾਈ ਵਾਲਾ ਥਣ ਆ। ਤੇ ਬਾਈ ਰਤਨਦੀਪ, ਇਹਦਾ ਰੇਟ ਕੀ ਕਰਦੇ ਆ?
ਰੇਟ ਬਿਲਕੁਲ ਦੇਣ ਲੈਣ ਚਲਾ। ਇੱਧਰ ਦੇਖੋ ਜੀ, ਜਿੰਨਾ ਵਜਨ ਆ ਨਾ ਜੀ ਇਹਦਾ, ਓਨਾ ਹੀ ਰੇਟ ਕਰਨਾ ਆਪਾਂ।
ਠੀਕ ਹੈ,
ਜਿੰਨੇ ਜਿੰਨੇ ਰੇਟ 'ਚ ਇਹਦਾ ਵਜਨ ਆ, ਓਨਾ ਰੇਟ ਹੀ ਕਰਾਂਗੇ ਵੀ ਭਲਾ ਅਗਲਾ ਇੱਕ ਸਾਲ ਵੀ ਚੋ ਕੇ ਵੇਚ ਦੂ ਤਾਂ ਵੀ ਓਨੇ ਦੀ ਵਿਕੂ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਰੇਟ ਕਰਦੇ ਆ?
ਆਪਾਂ ਦੇਣੀ ਅੱਸੀ ਹਜ਼ਾਰ ਦੀ ਹੈ ਜੀ।
ਅੱਸੀ ਹਜ਼ਾਰ ਦੀ ਦੇਣੀ।
ਹਾਂਜੀ, ਜਿਹੜਾ ਰੇਟ ਦੇਣ ਵਾਲਾ ਹੋਊਗਾ, ਕੋਈ ਅਠੱਤਰ ਵਾਲਾ ਵੀ ਬੰਦਾ ਨਾ ਫੋਨ ਲਾਵੇ ਜੀ।
ਠੀਕ ਹੈ।
ਹਾਂਜੀ ਬਈ,
ਲਓ ਬਈ, ਮੂੰਹ ਤੁਹਾਨੂੰ ਵਿਖਾ ਦਿੰਦੇ ਆ। ਫੇਸ ਦੀ ਗੱਲ ਕਰੀਏ ਨਾ,
ਕੋਈ ਦੰਦ ਦੁੰਦ ਦਿਖਾ ਦਿਓ, ਕਈਆਂ ਬੰਦਿਆਂ ਨੂੰ ਹੁੰਦਾ ਵੀ ਦੰਦ ਨਾ ਡਿੱਗਿਆ ਹੋਵੇ, ਦੇਖਿਓ ਜੀ।
ਦੰਦਾਂ ਨੂੰ ਸਾਫ ਸੁਥਰੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਰੇਟ ਜਾਇਜ਼ ਹੀ ਆ ਦੋਸਤੋ। ਦੁੱਧ ਤੁਹਾਨੂੰ ਸੋਹਣਾ ਪਿਆ ਦੂਗੀ। ਹਫਤੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਤੇ ਬਾਈ ਚਾਰ ਨੰਬਰ ਦੀ ਗੱਲ ਕਰ ਲਈਏ।
ਇਹ ਚਾਰ ਨੰਬਰ ਜੀ, ਇਹ ਝੋਟੀ ਤੇ ਉਹ ਪਰਲੀ ਝੋਟੀ ਆਪਾਂ ਇੱਕੇ ਘਰੋਂ ਲਈਆਂ ਜੀ, ਤੁਹਾਨੂੰ ਅੱਗੇ ਵੀ ਦੱਸਿਆ।
ਠੀਕ ਠੀਕ ਆ,
ਮਾਲਕਾਂ ਦੇ ਦੱਸਣ ਮੁਤਾਬਕ ਸੋਲਾਂ ਕਿਲੋ ਦੁੱਧ ਚੋਂਦੇ ਆ ਜੀ।
ਠੀਕ ਆ,
ਪੰਜ ਤੋਂ ਚਾਰ ਦਿਨ ਬਾਕੀ ਆ। ਵੈਸੇ ਢਿੱਲਾ ਜਿਹਾ ਫੋਸ ਕਰਨ ਲੱਗ ਪਈ, ਹੋ ਸਕਦਾ ਸੂਪੇ ਉਧਰ ਕੇ ਜੀ, ਤੇ ਪਰ ਸੂਣ ਵਾਲਾ ਕੋਈ ਗਾਂ ਪਤਾ ਵੀ ਨਹੀਂ ਹੁੰਦਾ, ਜਿਹੜਾ ਗੱਭਣ ਪਸ਼ੂ ਉਹਨੇ ਸੂਣਾ ਹੀ ਹੁੰਦਾ ਜੀ।
ਠੀਕ ਠੀਕ ਆ। ਸਹੀ ਗੱਲ ਆ ਵੀ ਕੋਈ ਦੋ ਚਾਰ ਦਿਨ ਅੱਗਾ ਪਿੱਛਾ ਵੀ ਹੋ ਜਾਂਦਾ ਕਈ।
ਹਾਂਜੀ ਬਾਈ ਜੀ, ਬਿਲਕੁਲ ਸਹੀ ਗੱਲ ਆ ਜੀ।
ਠੀਕ ਆ,
ਬਾਕੀ ਅਗਲਾ ਆਪਦੀ ਸਮਝ ਨਾਲ ਦੇਖ ਲੈ ਵੀ ਇਹ ਬਾਰਾਂ ਪਾਉਂਦੀ ਆ ਕਿ ਵੀਹ ਪਾਉਂਦੀ ਆ, ਪਰ ਜਿਹੜਾ ਮਾਲਕਾਂ ਨੇ ਦੱਸਿਆ ਸਾਨੂੰ ਸੋਲਾਂ ਕਿਲੋ ਦੱਸਿਆ ਜੀ।
ਠੀਕ। ਸੋਲਾਂ ਕਿਲੋ ਦੱਸਿਆ। ਦਿਨ ਕਿੰਨੇ ਲੈ ਜੂ ਬਈ ਰਤਨਦੀਪ?
ਹਾਂਜੀ, ਦਿਨ ਬਸ ਤਿਆਰ ਹੀ ਹੈ ਜੀ, ਇੱਕ ਅੱਧਾ ਦਿਨ ਹੀ ਹੈ ਜੀ। ਉਹ ਜਿਹੜੇ ਸਹੀ ਮੁਤਾਬਕ ਦਿਨ ਦੇ ਪੂਰੇ ਹੋਣ ਵਾਲੇ ਆ, ਉਹ ਛੱਬੀ ਤਰੀਕ ਨੂੰ ਦਿਨ ਪੂਰੇ ਆ ਲਿਖਤ ਮੁਤਾਬਕ ਉਹਨਾਂ ਦੀ ਦੇ, ਪਰ ਓਪਰੇ ਥਾਂ ਤੇ ਕਈ ਵਾਰ ਪਸ਼ੂ ਇੱਕ ਅੱਧਾ ਦਿਨ ਪਹਿਲਾਂ ਸੂ ਪੈਂਦੇ।
ਠੀਕ ਠੀਕ ਹੈ, ਠੀਕ ਹੈ। ਸੂਆ ਕਿੰਨਵਾਂ ਦੱਸਿਆ ਬਈ ਮਾਲਕਾ?
ਸੂਆ ਉਹਨਾਂ ਨੇ ਤੀਜਾ ਦੱਸਿਆ ਜੀ ਇਹਦਾ, ਤੇ ਹੋਊ ਵੀ ਤੀਜਾ, ਇਹਦੇ 'ਚ ਕੋਈ ਸ਼ੱਕ ਨਹੀਂ।
ਤੀਜਾ ਦੱਸਿਆ।
ਅਗਲਾ ਫੇਰ ਉਹੀ ਗੱਲ ਆ ਜਾਂਦੀ ਵੀ ਭਾਵੇਂ ਇਹਦਾ ਸਤਮਾ ਬਣਾ ਲੇ, ਪਰ ਆਪਾਂ ਨੂੰ ਤੀਜਾ ਦੱਸਿਆ, ਆਪਾਂ ਤੁਹਾਨੂੰ ਤੀਜਾ ਦੱਸਤਾ ਜੀ।
ਹੂੰ, ਠੀਕ ਆ। ਲਓ ਵੀ ਹਵਾਨੇ ਪੱਖ,
ਲੇਵਾ ਲੂਵਾ ਐਂ ਦਿਖਾਇਓ ਇਹਦਾ, ਟੌਰ ਨਾਲ ਕੋਈ ਚੀਜ਼ ਆ ਜੀ ਇਹ।
ਲਓ ਵੀ ਹਵਾਨੇ ਪੱਖ ਤੋਂ ਜੇ ਗੱਲ ਕਰੀਏ, ਤੁਹਾਨੂੰ ਵਿਖਾ ਦਿੰਨੇ ਆ, ਸਾਫ ਸੁਥਰੀ ਆ। ਬਾਈਆਂ ਦਾ ਮਾਲਕਾਂ ਨੇ ਆਪਾਂ ਨੂੰ ਸੋਲਾਂ ਲੀਟਰ ਦੁੱਧ ਦੱਸਿਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ। ਅਨੁਮਾਨ ਆ ਵੀ ਹਵਾਨੇ ਪੱਖ ਤੋਂ ਵੇਖੀਏ ਦੁੱਧ ਇਹਨੇ ਸੋਲਾਂ ਲੀਟਰ ਦੇ ਲਗਭਗ ਕੱਢ ਵੀ ਦੇਣਾ, ਜਿਹੜੇ ਹਿਸਾਬ ਨਾਲ ਹਵਾਨਾ ਖੁੱਲਾ ਹਵਾਨਾ ਦੇਖ ਸਕਦੇ ਆ।
ਸੀਲ ਬਹੁਤ ਆ, ਜਿੱਥੇ ਖੜ ਗਈ ਉੱਥੇ ਹੀ ਖੜੀ ਰਹਿੰਦੀ ਆ ਕਰਮ ਵਾਲੀ ਇਹ।
ਠੀਕ ਹੈ। ਲੈ ਵੀ ਰਤਨਦੀਪ, ਇਹਦਾ ਵੀ ਗੇੜਾ ਕਢਾ ਦੀ।
ਇਹ ਮੱਝ ਨਹੀਂ, ਇਹ ਉਹ ਕਹਿ ਦਿੰਦੇ ਨਾ ਮੱਝ ਵਾਲੇ ਕਹਿ ਦਿੰਦੇ ਮਝਾਊ ਆ, ਉਹ ਮਝਾਊ ਆ ਜੀ ਇਹ। ਕੋਈ ਬੰਦਾ ਇਹ ਨਾ ਕਹੇ, ਇਹ ਨਹੀਂਗਾ ਵੀ ਗੱਡੀ 'ਚ ਇਹੀ ਜਾਊਗੀ ਵੀ ਦੂਜੀ ਆਪਾਂ ਮੱਝ ਨਾਲ ਪਵਾ ਲਾਂਗੇ।
ਸਹੀ ਗੱਲ, ਸਹੀ ਗੱਲ ਆ, ਸਹੀ ਗੱਲ।
ਹਾਂਜੀ ਬਾਈ,
ਜੇ ਵੱਡੀ ਵੱਡੀ ਦੀ ਗੱਲ ਕਰੀਏ ਨਾ, ਬਾਈ ਦੱਸਦਾ ਵੱਡੀ ਵੱਡੀ ਬਹੁਤ ਆ, ਕਿਉਂਕਿ ਗੱਡੀ ਦੇ ਵਿੱਚ ਇਕੱਲੀ ਇਹੀ ਪੂਰੀ ਆਊਗੀ। ਦੇਖ ਸਕਦੇ ਆ, ਹਵਾਨੇ ਪੱਖ ਤੋਂ ਵੇਖੋਗੇ ਨਾ, ਬਹੁਤ ਸੋਹਣੀ ਝੋਟੀ ਆ। ਤੀਜਾ ਸੂਆ ਕਰਮ ਵਾਲੀ ਨੇ ਸੂਣਾ ਮਾਲਕਾਂ ਦੇ ਦੱਸਣ ਮੁਤਾਬਕ। ਹਵਾਨਾ ਵੇਖੋ, ਐਚ ਐਫ ਗਾਵਾਂ ਵਰਗਾ ਹਵਾਨਾ, ਪੂਰਾ ਵੱਡਾ।
ਲਓ ਜੀ, ਜੱਜਮੈਂਟ ਲਾ ਲੈਣੀ ਆ, ਕਿਉਂਕਿ ਐਡੇ ਹਵਾਨੇ 'ਚੋਂ ਜੇ ਸੋਲਾਂ ਲੀਟਰ ਦੁੱਧ ਨਾ ਕੱਢਿਆ ਤਾਂ ਫਿਰ ਕੱਢੂ ਵੀ ਕਿਹੜੀ। ਢਾਂਚੇ ਨਹੀਂ ਵੇਖੋਗੇ ਤਾਂ ਢਾਂਚਾ ਵੀ ਦੋਸਤੋ ਵੱਡਾ, ਕੋਈ ਛੋਟੀ ਨਹੀਂ ਗੀ। ਲੈ ਚੱਲ ਬਈ ਰਤਨਦੀਪ। ਵੇਖ ਸਕਦੇ ਆ ਬਹੁਤ ਸੋਹਣਾ ਢਾਂਚਾ ਦੋਸਤੋ। ਵੱਡੀ ਵੱਡੀ ਦੀ ਗੱਲ ਕਰੀਏ, ਪੂਰੀ ਵੱਡੀ ਆ ਦੋਸਤੋ। ਤੀਜਾ ਸੂਏ ਕਰਮ ਵਾਲੀ ਨੇ ਸੂਣਾ, ਕੋਈ ਲਿੱਸੀ ਲਾਵੀ ਨਹੀਂ, ਪਤਲੀ ਚਮੜੀ ਦੇ ਵਿੱਚ ਹੈਗੀ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲੇ ਦੋ ਗੱਭਣਾ ਤੇ ਦੋ ਸੂਈਆਂ ਸਵਾਈਆਂ, ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਾਈ ਰਤਨਦੀਪ, ਇਹਦਾ ਰੇਟ ਕੀ ਕਰਦੇ ਆ?
ਰੇਟ ਭਾਜੀ ਤੁਸੀਂ ਵੀ ਨਿੱਤ ਵੀਡੀਓ ਪਾਉਣੇ ਹੋ, ਵੇਖਣ ਵਾਲੇ ਭਰਾ ਵੀ ਸਾਰੀਆਂ ਵੀਡੀਓ ਦੇਖਦੇ ਆ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਤਾਂ ਤੁਸੀਂ ਆਪਣੇ ਰੇਟ ਦੇਖ ਲਿਓ ਵੀ ਜੇ ਜ਼ਿਆਦੇ ਵੀ ਹੋਏ, ਮੈਂ ਤਾਂ ਹੀ ਕਹਿਣਾ ਹੁੰਨਾ ਵੀ ਜੇ ਲੱਖ ਕਿਹਾ ਤਾਂ ਅਠਾਨਵੇਂ ਨਾ ਕਿਹੋ, ਪਹਿਲਾਂ ਤੁਸੀਂ ਵੀਡੀਓ ਪੁਰਾਣੀਆਂ ਦੇਖ ਲਿਓ ਹੋਰ ਕਿਸੇ ਦੀਆਂ ਵੀ ਜਾਇਜ਼ ਰੇਟ ਕਰਦੇ ਆ ਕਿ ਨਹੀਂ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਸਹੀ ਗੱਲ ਆ ਬਈ।
ਮੱਝ ਇੱਕ ਲੱਖ ਤੀਹ ਹਜ਼ਾਰ ਦੀ ਵੇਚ ਸਕਦੇ ਹਾਂ ਆਪਾਂ, ਕੋਈ ਸ਼ੱਕ ਨਹੀਂ ਇਹਦੇ 'ਚ, ਪਰ ਜਿਹੜੀ ਦੇਣੀ ਆ ਇੱਕ ਲੱਖ ਦਸ ਹਜ਼ਾਰ ਜੀ ਦੇਣੀ ਆ, ਨੌ ਦੀ ਵੀ ਨਹੀਂ ਦੇਣੀ ਜੀ, ਇੱਕ ਦਸ ਦੀ ਦੇਣੀ ਆ।
ਠੀਕ ਆ ਬਈ, ਠੀਕ ਆ,
ਖੁਸ਼ੀ ਦੀ ਛੋੜ ਕਰਾਂਗੇ, ਕੋਈ ਬੰਦਾ ਮਾਨਤਾ ਨਾਲ ਆ ਗਿਆ ਤੇ ਭਾਵੇਂ ਦੋ ਛੋੜ ਕਰ ਦਈਏ, ਤੇ ਜੇ ਕੋਈ ਰੋਹ ਵਾਲਾ ਆ ਗਿਆ ਤਾਂ ਸੌ ਵੀ ਨਹੀਂ ਕਰਨੀ।
ਠੀਕ, ਸਹੀ ਗੱਲ ਆ।
ਹਾਂਜੀ ਬਈ।
ਲਓ ਬਈ, ਬਾਈਆਂ ਦਾ ਜੇ ਕੋਈ ਪਿਆਰ ਵਾਲਾ ਬੰਦਾ ਆ ਗਿਆ ਤਾਂ ਹੋ ਸਕਦਾ ਦੋ ਹਜ਼ਾਰ ਰੁਪਈਆ ਮਾਨਤਾਨ ਕਰ ਦਈਏ, ਜੇ ਕੋਈ ਬਾਹਲਾ ਕਸਾਈ 'ਚ ਪੈ ਗਿਆ ਹੋ ਸਕਦਾ ਵੀ ਸੌ ਰੁਪਈਆ ਵੀ ਨਾ ਛੋੜ ਕਰਕੇ। ਮੌਕੇ ਤੇ ਮਾੜਾ ਮੋਟਾ ਹੋ ਜਾਂਦਾ ਹੁੰਦਾ, ਕੋਈ ਵੀ ਐਡੀ ਵੱਡੀ ਗੱਲ ਨਹੀਂ, ਕਿਉਂਕਿ ਬਾਈ ਦਾ ਮੋਹ ਪ੍ਰੇਮ ਬਹੁਤ ਆ, ਕਿਉਂਕਿ ਰੂਟੀਨ ਦੇ ਵਿੱਚ ਹੀ ਆਉਂਦੇ ਜਾਂਦੇ ਰਹਿੰਦੇ ਆ ਪਸ਼ੂ। ਐਡੇ ਕੋਰੇ ਕਰਾਰੇ ਬੰਦੇ ਨੂੰ ਕੋਈ ਵੀ ਨਹੀਂ ਛੇਤੀ ਪਸ਼ੂ ਦਿੰਦਾ ਗਾ, ਕਿਉਂਕਿ ਆਪ ਦਾ ਸੁਭਾਅ ਚੰਗਾ ਤਾਂ ਅੱਗੋਂ ਵੀ ਬੰਦਾ ਉਹ ਜਿਹਾ ਹੀ ਮਿਲ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਚਾਰ ਨਾਗ ਸੀ, ਚਾਰਾਂ ਦੀ ਡਿਟੇਲ ਤੁਹਾਨੂੰ ਲੈਤੀ। ਕੋਈ ਵੀ ਨਾਗ ਤੁਹਾਡੇ ਪਸੰਦ ਹੋਵੇ ਤਾਂ ਬਾਈ ਰਤਨਦੀਪ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਓ। ਪਿੰਡ ਸੀਰਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।